ਲਈ ਤਿਆਰ ਸਾਨੂੰ, ਹਮੇਸ਼ਾ ਰਿਣੀ ਰਹਾਂਗੇ ਤੁਹਾਡੇ, ਜਿਨ੍ਹਾਂ ਦਿੱਤਾ ਇੰਨਾ ਪਿਆਰ ਸਾਨੂੰ। ਜੋ ਬਣਾਵੇ ਸਾਨੂੰ ਇਨਸਾਨ, ਦੱਸੇ ਸਹੀ ਤੇ ਗਲਤ ਦੀ ਪਹਿਚਾਣ, ਐਸੇ ਦੇਸ਼ ਨਿਰਮਾਤਾਵਾਂ ਨੂੰ ਆਓ ਕਰੀਏ ਪ੍ਰਣਾਮ। ਸਹੀ ਕੀ ਏ ਤੇ ਗਲਤ ਕੀ ਏ, ਸਹੀ ਕੀ ਏ ਤੇ ਗਲਤ ਕੀ ਏ, ਇਹ ਸ਼ਬਦ ਪੜ੍ਹਾਉਂਦੇ ਹੋ ਤੁਸੀਂ। ਝੂਠ ਕੀ ਏ ਤੇ ਸੱਚ ਕੀ ਏ, ਇਹ ਗੱਲ ਸਮਝਾਉਂਦੇ ਹੋ ਤੁਸੀਂ। ਜਦੋਂ ਸੁੱਝਦਾ ਨਹੀਂ ਕੁਝ ਵੀ ਸਾਨੂੰ, ਜਦੋਂ ਸੁੱਝਦਾ ਨਹੀਂ ਕੁਝ ਵੀ ਸਾਨੂੰ, ਜ਼ਿੰਦਗੀ ਦੀਆਂ ਰਾਹਾਂ ਨੂੰ ਆਸਾਨ ਬਣਾਉਂਦੇ ਹੋ ਤੁਸੀਂ। ਅਗਿਆਨ ਦੇ ਅੰਧੇਰੇ ਨੂੰ ਮਿਟਾ ਕੇ ਗਿਆਨ ਦਾ ਦੀਪ ਜਲਾਇਆ, ਪਰਮਾਤਮਾ ਦੀ ਕਿਰਪਾ ਨਾਲ ਐਸਾ ਅਨਮੋਲ ਅਧਿਆਪਕ ਪਾਇਆ, ਐਸਾ ਅਨਮੋਲ ਅਧਿਆਪਕ ਪਾਇਆ।
ਦਿਵਸ ਮਨਾਉਣ ਵਾਸਤੇ ਇੱਥੇ ਇਕੱਠੇ ਹੋਏ ਹਾਂ। ਜਦੋਂ ਆਪਾਂ ਇਸ ਅਧਿਆਪਕ ਦਿਵਸ ਦੀਆਂ ਜਿਹੜੀਆਂ ਮੁੱਢਲੀਆਂ ਕਿਰਿਆਵਾਂ ਨੇ, ਉਹਨਾਂ ਦੀ ਗੱਲ ਕਰਦੇ ਹਾਂ, ਤਾਂ ਮੈਂ ਆਪਣੇ ਧਾਰਮਿਕ ਅਕੀਦੇ ਦੇ ਮੁਤਾਬਕ ਗੱਲ ਕਰੂੰਗਾ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪਰਥਾਏ ਭਾਈ ਗੁਰਦਾਸ ਜੀ ਲਿਖਦੇ ਨੇ, ਮਾਰਿਆ ਸਿੱਕਾ ਜਗਤ ਵਿੱਚ, ਨਾਨਕ ਨਿਰਮਲ ਪੰਥ ਚਲਾਇਆ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਜਿਹੜਾ ਨਿਰਮਲ ਪੰਥ ਚਲਾਇਆ, ਉਹਦਾ ਨਾਮ ਕੀ ਰੱਖਿਆ? ਸਿੱਖ। ਭਾਵ ਕਿ ਸਾਨੂੰ ਸਭ ਤੋਂ ਪਹਿਲਾਂ ਇਹ ਤਸਲੀਮ ਕਰਨਾ ਪਊਗਾ ਕਿ ਸਾਨੂੰ ਕੁਝ ਨਹੀਂ ਆਉਂਦਾ ਤੇ ਅਸੀਂ ਤਾਂ ਹੀ ਕੁਝ ਸਿੱਖ ਸਕਦੇ ਹਾਂ। ਸਿੱਖਣਾ ਤਾਂ ਬਹੁਤ ਲੰਬੀ ਪ੍ਰਕਿਰਿਆ ਹੈ, ਪਰ ਸਭ ਤੋਂ ਪਹਿਲਾਂ ਜੇ ਮੈਂ ਇਹ ਸੋਚਾਂ ਕਿ ਮੈਨੂੰ ਤੇ ਸਾਰਾ ਕੁਝ ਹੀ ਆਉਂਦਾ ਹੈ, ਤਾਂ ਮੈਨੂੰ ਲੱਗਦਾ ਹੈ ਕਿ ਮੈਂ ਸਿੱਖ ਨਹੀਂ ਸਕੂੰਗਾ। ਇਸ ਕਰਕੇ ਸਿੱਖਿਆ ਉਦੋਂ ਹੀ ਜਾਂਦਾ ਹੈ ਜਦੋਂ ਅਸੀਂ ਇਹ ਤਸਲੀਮ ਕਰੀਏ ਕਿ ਸਾਨੂੰ ਕੁਝ ਜਿਹੜਾ ਵਾ ਉਹ ਸਿੱਖਣ ਦੀ ਲੋੜ ਹੈ, ਅਸੀਂ ਆਪਦੀ ਸਿਖਰ ਨੂੰ ਨਹੀਂ ਛੂਹ ਸਕੇ। ਸੋ ਉਹ ਸਿੱਖ ਪੰਥ ਸਿੱਖਣਾ ਕਿਹਦੇ ਤੋਂ ਹੈ? ਗੁਰੂ ਤੋਂ।
ਗੁਰੂ 10 ਜੋਤਾਂ ਦੇ ਵਿੱਚ ਸਾਡੇ ਕੋਲੇ ਆਏ ਨੇ। ਅੱਜ ਇਹ ਗੱਲ ਵਿਸ਼ੇਸ਼ ਤੌਰ ਤੇ ਮੈਂ ਤਾਂ ਕਰ ਰਿਹਾ ਕਿ ਅੱਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਪੰਜਵੇਂ ਪਾਤਸ਼ਾਹ, ਜਿਨ੍ਹਾਂ ਨੂੰ ਸ਼ਹੀਦਾਂ ਦੇ ਸਰਤਾਜ ਵੀ ਕਿਹਾ ਜਾਂਦਾ ਹੈ, ਉਹਨਾਂ ਦਾ ਗੁਰਤਾ ਗੱਦੀ ਦਿਵਸ ਵੀ ਹੈ। ਬੇਸ਼ੱਕ ਸਾਡਾ ਜਿਹੜਾ ਨੈਸ਼ਨਲ ਅਧਿਆਪਕ ਦਿਵਸ ਹੈ, ਉਹ ਡਾਕਟਰ ਰਾਧਾ ਕ੍ਰਿਸ਼ਨ ਜੀ ਦੇ ਜਨਮ ਤੇ ਜਿਹੜਾ ਵਾ ਉਹ ਮਨਾਇਆ ਜਾਂਦਾ ਹੈ 5 ਸਤੰਬਰ ਦੇ ਦਿਨ। ਪਰ ਜਦੋਂ ਅਸੀਂ ਸਿੱਖ ਸਿਧਾਂਤਕ ਨੁਕਤਿਆਂ ਦੀ ਗੱਲ ਕਰਦੇ ਹਾਂ ਤਾਂ ਸਾਡਾ ਗੁਰੂ, ਸਾਡੇ 10 ਗੁਰੂ ਸਾਹਿਬਾਨ ਤੇ ਉਹਨਾਂ ਦੀ ਜਿਹੜੀ ਬਾਣੀ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਹੈ ਔਰ ਬਹੁਤ ਸਾਰੇ ਭੱਟਾਂ ਦੀ, ਭਗਤਾਂ ਦੀ ਬਾਣੀ ਜਿਹੜੀ ਦਰਜ ਹੈ, ਜਿਹਨੂੰ ਗੁਰੂ ਦਾ ਰੁਤਬਾ ਨਾਂਦੇੜ ਦੀ ਧਰਤੀ ਦੇ ਉੱਪਰ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਦਿੱਤਾ ਸੀ। ਉਹੀ ਸਾਡਾ ਰੂਹਾਨੀ ਗੁਰੂ ਹੈ, ਉਹੀ ਸਾਡਾ ਦੁਨਿਆਵੀ ਗੁਰੂ ਹੈ। ਜਿਸ ਤਰੀਕੇ ਨਾਲ ਅਸੀਂ ਉਸ
ਬਾਬਾ ਸ਼ਾਮ ਸਿੰਘ ਮੈਮੋਰੀਅਲ ਸੀਨੀਅਰ ਸੈਕੰਡਰੀ ਸਕੂਲ ਫੱਤੇਵਾਲਾ ਦੀ ਸਮੂਹ ਮੈਨੇਜਮੈਂਟ ਕਮੇਟੀ ਵੱਲੋਂ ਅਸੀਂ ਅੱਜ ਸਾਰੇ ਅਧਿਆਪਕ ਸਾਹਿਬਾਨ ਨੂੰ ਅਧਿਆਪਕ ਦਿਵਸ ਤੇ ਲੱਖ ਲੱਖ ਵਧਾਈ ਦਿੰਦੇ ਹਾਂ। ਇਸ ਦੇ ਸਬੰਧ ਦੇ ਵਿੱਚ ਸਕੂਲ ਦੇ ਵਿੱਚ ਇੱਕ ਛੋਟਾ ਜਿਹਾ ਸਮਾਗਮ ਕੀਤਾ ਗਿਆ, ਜਿਸ ਵਿੱਚ ਬੱਚਿਆਂ ਨੇ ਅਲੱਗ-ਅਲੱਗ ਕਿਰਿਆਵਾਂ ਰਾਹੀਂ ਅਤੇ ਸਪੀਚ ਰਾਹੀਂ ਅਧਿਆਪਕ ਦੇ ਰੁਤਬੇ ਦੇ ਮਹੱਤਵ ਬਾਰੇ ਦੱਸਿਆ ਗਿਆ ਸੀ। ਅਤੇ ਇਸ ਦੇ ਨਾਲ ਹੀ ਅੱਜ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਗੁਰਤਾ ਗੱਦੀ ਦਿਵਸ ਵੀ ਸੀ। ਇਸ ਦੇ ਲਈ ਜਿਹੜਾ ਹੈ ਸਕੂਲ ਦੇ ਵਿੱਚ ਸਮਾਗਮ ਕਰਾਇਆ ਗਿਆ ਅਤੇ ਨਾਲ ਹੀ ਅਸੀਂ ਵੀ ਇੱਕ ਵਾਰ ਫਿਰ ਗੁਰਤਾ ਗੱਦੀ ਦੇ ਦਿਵਸ ਤੇ ਲੱਖ ਲੱਖ ਵਧਾਈ ਦਿੰਦੇ ਹਾਂ ਅਤੇ ਅਧਿਆਪਕ ਦਿਵਸ ਦੇ ਮੌਕੇ ਤੇ ਅਸੀਂ ਇੱਕ ਵਾਰ ਆਸ ਕਰਦੇ ਹਾਂ ਕਿ ਜੋ ਅਧਿਆਪਕ ਸਾਹਿਬਾਨ ਹਨ, ਜਿਸ ਤਰ੍ਹਾਂ ਪਹਿਲਾਂ ਮਿਹਨਤ ਅਤੇ ਲਗਨ ਨਾਲ ਬੱਚਿਆਂ ਦੇ ਭਵਿੱਖ ਨੂੰ ਸਵਾਰ ਰਹੇ ਹਨ, ਉਸੇ ਤਰ੍ਹਾਂ ਉਹ ਅੱਗੇ ਵੀ ਇਸੇ ਤਰ੍ਹਾਂ ਬੱਚਿਆਂ ਦੇ ਭਵਿੱਖ ਨੂੰ ਸਵਾਰਦੇ ਰਹਿਣਗੇ। ਇੱਕ ਵਾਰ ਫਿਰ ਅਧਿਆਪਕ ਦਿਵਸ ਅਤੇ ਗੁਰੂ ਅਰਜਨ ਦੇਵ ਜੀ ਦੀ ਗੁਰਤਾ ਦਿਵਸ ਤੇ ਅਸੀਂ ਸਮੂਹ ਸੰਗਤਾਂ ਅਤੇ ਅਧਿਆਪਕਾਂ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ। ਧੰਨਵਾਦ।
नहीं थी। तो पूजा घर से ले आते। नहीं थे। क्यों? मैम, पानी नहीं था। तो मोटर चला लेते। मैम, मैंने आपको बताया तो है, लाइट नहीं थी। बैठ जाओ। हे भगवान, हफीज, राइम सुनाओ।
मैम, मुझे नहीं आती राइम।
क्यों? मुर्गा बन जाओ, मुर्गा बन जाओ।
मैम, मुझे नहीं आती राइम।
मुर्गा बन जाओ।
मैम, मैं मुर्गा नहीं बन सकती क्योंकि मुझे कुकड़ू कुकड़ू नहीं आता।
हे भगवान, मैं आपको चलाऊंगी। बैठ जाओ।
बाय।